ਜਲੰਧਰ ਹਲਕਾ ਦੇ ਸਾਰੇ ਵੋਟਰਾਂ ਨੂੰ, ਸਾਰੇ ਵਾਸੀਆਂ ਨੂੰ ਧੰਨਵਾਦ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਤੇ ਤਾਂ ਜਿਹੜਾ ਜਾ ਕੇ ਆਪਾਂ ਨੂੰ ਪਹਿਲੀ ਵਾਰ ਪੰਜਾਬ ਦੇ ਵਿੱਚ ਕਿਸੇ ਐਮਪੀ ਨੂੰ ਆਜ਼ਾਦੀ ਤੋਂ ਬਾਅਦ ਸੰਸਦ ਰਤਨ ਦੇ ਅਵਾਰਡ ਦੇ ਨਾਲ ਨਵਾਜਿਆ ਗਿਆ। ਇਹ ਮੈਨੂੰ ਨਹੀਂ ਮਿਲਿਆ ਅਵਾਰਡ, ਇਹ ਜਲੰਧਰ ਦੇ ਹਰ ਵੋਟਰ ਦਾ ਅਵਾਰਡ ਹੈ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਜਲੰਧਰ ਨਿਵਾਸੀਆਂ ਵਾਸਤੇ ਇਹ ਅਵਾਰਡ ਲੈ ਕੇ ਦੇ ਸਕਿਆ। ਬਹੁਤ ਸਾਰੇ ਜਲੰਧਰ ਦੇ ਕੰਮਾਂ ਨੂੰ ਮੈਂ ਪਿਛਲੇ ਜਦ ਤੋਂ ਮੇਰੀ ਚੋਣ ਹੋਈ ਹੈ ਤਦ ਤੋਂ ਲੱਗਿਆ ਹੋਇਆ ਤੇ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਨੂੰ ਜਿਹੜੀ ਹੈ ਸਫਲਤਾ ਮਿਲੀ ਹੈ। ਮੈਂ ਅੱਜ ਸਿਰਫ ਤਿੰਨ ਗੱਲਾਂ ਬਾਰੇ ਗੱਲ ਕਰਾਂਗਾ, ਇੱਕ ਏਅਰਪੋਰਟ ਬਾਰੇ, ਦੂਸਰਾ ਰੇਲਵੇ ਬਾਰੇ ਤੇ ਤੀਸਰਾ ਨੈਸ਼ਨਲ ਹਾਈਵੇ ਬਾਰੇ, ਜਿਹੜੇ ਕਿ ਕੇਂਦਰ ਨਾਲ ਸੰਬੰਧਿਤ ਕੰਮ ਹੈ। ਬਾਕੀ ਕੰਮਾਂ ਬਾਰੇ ਚ ਕਿਸੇ ਦਿਨ ਫੇਰ ਵਿਸਤਾਰ ਦੇ ਵਿੱਚ ਜਿਹੜੇ ਅਸੀਂ ਕੀਤੇ ਹੈ ਜਾਂ ਜਿਨ੍ਹਾਂ ਵਾਸਤੇ ਅਸੀਂ ਕੰਮ ਕਰ ਰਹੇ ਹਾਂ ਉਹ ਉਹ ਦੱਸਾਂਗਾ। ਏਅਰਪੋਰਟ ਦਾ ਆਦਮਪੁਰ ਏਅਰਪੋਰਟ ਦੇ ਵਿੱਚ ਫਲਾਈਟਾਂ ਹੋਰ ਵਧਾਉਣ ਵਾਸਤੇ ਮੈਂ ਲਗਾਤਾਰ ਉਪਰਾਲਾ ਕਰ ਰਿਹਾ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਆਦਮਪੁਰ ਤੋਂ ਮੁੰਬਈ ਤੱਕ ਇੱਕ ਨਵੀਂ ਫਲਾਈਟ ਹੈ ਜਿਹੜੀ ਉਹ ਚਲਾਉਣ ਦੇ ਵਿੱਚ ਕਾਮਯਾਬ ਹੋਏ ਹੈ। ਇਸ ਦੀ ਸਾਨੂੰ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਦੂਸਰਾ, ਇਸ ਤੋਂ ਅੱਗੇ ਜੈਪੁਰ ਤੇ ਵਾਰਾਣਸੀ ਵਾਸਤੇ, ਕਿਉਂਕਿ ਵਾਰਾਣਸੀ ਇੱਥੋਂ ਬਹੁਤ ਲੋਕ ਜਾਂਦੇ ਆ ਤੇ ਵਾਰਾਣਸੀ ਇੱਕ ਜਿਹੜੀ ਇੱਥੋਂ ਆਲਰੇਡੀ ਬੰਗਲੌਰ ਨੂੰ ਫਲਾਈਟ ਚੱਲ ਰਹੀ ਹੈ, ਉਹਦਾ ਟਾਈਮ ਸੈੱਟ ਕਰਕੇ ਵਾਰਾਣਸੀ ਵਾਲੀ ਜਹਾਜ਼ ਦੇ ਨਾਲ ਮਿਲਾਉਣ ਵਾਸਤੇ ਵੀ ਗੱਲ ਚੱਲ ਰਹੀ ਹੈ। ਮੈਨੂੰ ਉਮੀਦ ਹੈ ਕਿ ਇਹ ਵੀ ਬੜੀ ਛੇਤੀ ਹੋ ਜਾਏਗਾ। ਤੇ ਨਾਲ ਨਾਲ ਜਿਹੜਾ ਏਅਰਪੋਰਟ ਹੈ ਉਹਨੂੰ ਕੋਈ ਉੱਥੇ ਪ੍ਰੋਪਰ ਰਾਸਤਾ ਨਹੀਂ ਹੈ, ਪਿੰਡ ਦੇ ਵਿੱਚ ਦੀ ਘੁੰਮ ਕੇ ਜਾਣਾ ਪੈਂਦਾ। ਉਹਦੇ ਵਾਸਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਹੁਣ ਵੀ ਮੈਂ ਇੱਕ ਹਫ਼ਤੇ ਬਾਅਦ ਮੀਟਿੰਗ ਬੁਲਾਈ ਹੈ ਏਅਰਪੋਰਟ ਦੇ ਉੱਤੇ ਹੀ, ਤੇ ਉਹਦੇ ਵਿੱਚ ਵੀ ਰਸਤਾ ਜਿਹੜਾ ਉਹਦੇ ਨਾਲ ਵਧੀਆ ਰਸਤਾ ਖੁੱਲ੍ਹਾ ਲੱਗ ਜੇ ਤੇ ਡਾਇਰੈਕਟ ਰਸਤਾ ਲੱਗ ਜੇ।
ਅਠਾਹਠ ਕਰੋੜ ਰੁਪਏ ਤੁਸੀਂ ਦਿੱਤਾ ਸੀ ਡਬਲ ਫੋਰ ਲੇਨ ਕਰਨ ਲਈ।
ਪਹਿਲਾਂ ਮੈਂ ਜਿਹੜੀ ਏਅਰਪੋਰਟ ਵਾਲੀ ਰੋਡ ਹੈ ਉਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਮੇਰਾ ਇਸ ਏਰੀਏ 'ਚ ਮੈਂ ਚੋਣ ਵੀ ਨਹੀਂ ਸੀ ਲੜੀ, ਉਦੋਂ ਅਠਾਹਠ ਕਰੋੜ ਰੁਪਈਆ ਦਿੱਤਾ ਸੀ। ਉਹਦੇ ਨਾਲ ਜਿਹੜੀ ਬਾਹਰਲੀ ਸੜਕ ਹੈ ਉਹ ਸਾਰੀ ਤਿਆਰ ਹੋ ਗਈ ਹੈ ਤੇ ਹੁਣ ਕਨੈਕਟਿੰਗ ਰੋਡ ਬਣਾਉਣੀ ਹੈ। ਉਹਦੇ ਵਾਸਤੇ ਸਾਡੀ ਸਰਕਾਰ, ਦੋਨਾਂ ਸਰਕਾਰਾਂ ਦੇ ਨਾਲ ਗੱਲ ਚੱਲ ਰਹੀ ਹੈ ਤੇ ਅਸੀਂ ਬੜੀ ਛੇਤੀ ਉਹਦੇ ਵਿੱਚ ਵੀ ਸਫਲਤਾ ਪ੍ਰਾਪਤ ਕਰ ਲਾਂਗੇ। ਉਸ ਤੋਂ ਅੱਗੇ ਜਿਹੜਾ ਰੇਲਵੇ ਦੇ ਕੰਮ ਹੈ, ਇਹ ਬੜੇ ਇੰਪੋਰਟੈਂਟ ਹੈ। ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਕਟੜਾ ਵੰਦੇ ਭਾਰਤ ਚੱਲੀ ਹੈ, ਉਹ ਇੱਥੇ ਰੁਕਣ ਲੱਗੀ ਹੈ। ਦੂਸਰੀ ਵੰਦੇ ਭਾਰਤ ਟ੍ਰੇਨ ਹੈ ਜਿਹੜੀ ਇੱਥੇ ਰੁਕਦੀ ਨਹੀਂ, ਉਹਦੇ ਵਾਸਤੇ ਮੈਂ ਸੰਬੰਧਿਤ ਮੰਤਰੀ ਨੂੰ ਜਾ ਕੇ ਮਿਲਿਆ, ਉਮੀਦ ਹੈ ਉਹ ਵੀ ਇੱਥੇ ਰੁਕਣ ਲੱਗ ਜਾਏਗੀ, ਜਿਹੜੀ ਦਿੱਲੀ ਤੋਂ ਆਉਂਦੀ ਹੈ, ਦਿੱਲੀ ਕਟੜਾ। ਹੁਣ ਅਗਲੀ ਗੱਲ ਇਹ ਹੈ ਕਿ ਜਿਹੜੇ ਰੇਲਵੇ ਬ੍ਰਿਜ ਹੈ, ਉਹਨਾਂ ਵਾਸਤੇ ਮੈਂ ਪਿਛਲੇ ਇੱਕ ਸਾਲ ਤੋਂ ਕੋਸ਼ਿਸ਼ ਕਰ ਰਿਹਾ, ਜਿਹੜੀਆਂ ਕਿ ਕਾਫੀ ਮੇਰੀਆਂ ਕੋਸ਼ਿਸ਼ਾਂ ਸਫਲ ਹੋ ਰਹੀਆਂ। ਉਹਦੇ ਵਿੱਚ ਜਿਹੜਾ ਓਲਡ ਬੇਅੰਤ ਨਗਰ ਵਾਲਾ ਤੇ ਗੁਰੂ ਨਾਨਕਪੁਰਾ ਓਵਰ ਬ੍ਰਿਜ ਹੈ, ਇਹਨਾਂ ਦੇ ਟੈਂਡਰ ਲੱਗ ਚੁੱਕੇ ਹੈ ਤੇ ਬੜੀ ਛੇਤੀ ਕੰਮ ਜਿਹੜਾ ਇਹਨਾਂ ਦਾ ਸ਼ੁਰੂ ਹੋ ਜਾਣਾ। ਇਸ ਦੇ ਨਾਲ ਹੀ ਟਾਂਡਾ ਫਾਟਕ ਤੇ ਰਾਮਨਗਰ ਵਾਲਾ ਜਿਹੜਾ ਕ੍ਰੋਸਿੰਗ ਹੈ, ਉਹਨਾਂ ਦੀ ਵੀ ਸਰਕਾਰ ਦੇ ਨਾਲ ਗੱਲ ਅਸੀਂ ਅੱਗੇ ਵਧਾਈ ਹੈ। ਤੇ ਜਿਹੜੇ ਫਿਲੌਰ ਦੇ ਵਿੱਚ ਤੇ ਆਦਮਪੁਰ ਦੇ ਵਿੱਚ, ਜਿਵੇਂ ਸੀ ਇਕਤਾਲੀ ਚੁਲਾਂਗ ਦੇ ਵਿੱਚ ਹੈ, ਐਸ ਚਾਲੀ ਮੋਗਾ ਆਦਮਪੁਰ ਭੋਗਪੁਰ ਮਿਲ ਦੇ ਨਾਲ ਹੈ, ਹਾਈਵੇ ਦੇ ਨਾਲ, ਤੇ ਗੇਟ ਏ ਵੀਹ ਆਦਮਪੁਰ ਏਅਰਪੋਰਟ ਨੂੰ ਜਿਹੜੀ ਸੜਕ ਜਾਂਦੀ ਹੈ ਉਹਦੇ ਤੇ ਹੈ। ਇਹਨਾਂ ਦੇ ਵਿੱਚ ਵੀ ਅਸੀਂ ਕਾਫੀ ਅੱਗੇ ਵੱਧ ਗਏ ਹੈ ਤੇ ਇਹਨਾਂ ਦੇ ਵਿੱਚ ਵੀ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਨੇ ਆ। ਜਿੰਨੇ ਵੀ ਹਲਕਾ ਜਲੰਧਰ ਦੇ ਵਿੱਚ ਫਾਟਕ ਪੈਂਦੇ ਹੈ, ਉਹਨਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਜਾਂ ਅੰਡਰ ਬ੍ਰਿਜ ਬਣ ਜੇ ਜਾਂ ਓਵਰ ਬ੍ਰਿਜ ਬਣ ਜੇ, ਤੇ ਇਹਦੇ ਵਿੱਚ ਬੜੀ ਛੇਤੀ ਜਿਹੜੇ ਟੈਂਡਰਿੰਗ ਦਾ ਸਿਸਟਮ ਹੈ ਉਹ ਸ਼ੁਰੂ ਹੋ ਰਿਹਾ ਤੇ ਇਹ ਕੰਮ ਜਿਹੜੇ ਹੈ ਉਹ ਛੇਤੀ ਹੋ ਜਾਣਗੇ। ਇੱਕ ਇੱਥੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਇਹਦਾ ਕੰਮ ਬੜਾ ਲਟਕ ਗਿਆ। ਇਹਦੇ ਬਾਰੇ 'ਚ ਮੈਂ ਮੰਤਰੀ ਨੂੰ ਵੀ ਮਿਲਿਆ, ਮੰਤਰੀ ਸਾਹਿਬ ਨੇ ਮੈਨੂੰ ਵਿਸ਼ਵਾਸ ਦਿੱਤਾ ਹੈ। ਇੱਕ ਇਹਦੇ 'ਚ ਸੈਕੰਡ ਐਂਟਰੀ ਦੀ ਗੱਲ ਹੈ ਤੇ ਇੱਕ ਐਲੀਵੇਟਰ ਹੈ। ਇਹ ਚੀਜ਼ਾਂ ਵੀ ਨਵੀਆਂ ਇਹਦੇ 'ਚ ਮਨਜ਼ੂਰ ਅਸੀਂ ਕਰਵਾਈਆਂ, ਜਿਹੜੀਆਂ ਕਿ ਬੜੀ ਛੇਤੀ ਅੱਗੇ ਵਧਣਗੀਆਂ। ਤੇ ਨਾਲ ਨਾਲ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਏਗੀ ਕਿ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਸੰਪਰਕ ਕਰਕੇ, ਅੱਜ ਵੀ ਮੇਰੀ ਨੈਸ਼ਨਲ ਹਾਈਵੇ ਦੇ ਅਫਸਰਾਂ ਦੇ ਨਾਲ ਆ, ਮੇਰੇ ਪਾਸ ਫੋਟੋ ਵੀ ਹੈ, ਮੀਟਿੰਗ ਹੋਈ ਹੈ। ਤੇ ਅਸੀਂ ਨੈਸ਼ਨਲ ਹਾਈਵੇ ਦੇ ਵਿੱਚ ਜਿਸ ਤਰ੍ਹਾਂ ਜਿਹੜਾ ਫਗਵਾੜਾ ਤੋਂ ਬਿਧੀਪੁਰ ਤੱਕ ਜੀਟੀ ਰੋਡ ਜਾ ਰਿਹਾ, ਇਹਦੇ 'ਚ ਬੜਾ ਕਈ ਜਗ੍ਹਾ ਪਾਣੀ ਖੜ੍ਹਦਾ, ਕਈ ਜਗ੍ਹਾ ਹੰਪ ਹੈ, ਕਈ ਜਗ੍ਹਾ ਸਰਵਿਸ ਲਾਈਨ ਟੁੱਟੀ ਵੀ ਹੈ, ਕਈ ਪਿੰਡਾਂ ਦੇ ਵਿੱਚ ਪਾਣੀ ਖੜ੍ਹ ਰਿਹਾ, ਜਿਵੇਂ ਲੰਮਾ ਪਿੰਡ ਹੈ, ਚਗੋਟੀ ਹੈ, ਸੂਚੀ ਪਿੰਡ ਹੈ, ਤੇ ਇਹ ਜਿਹੜੀ ਸਮੱਸਿਆ ਦਾ ਹੱਲ ਹੈ ਤੇ ਨਾਲ ਨਾਲ ਬੜੀ ਇੰਪੋਰਟੈਂਟ ਗੱਲ ਹੈ ਆਪਣੇ ਸ਼ਹਿਰ ਵਾਸਤੇ, ਇੱਕ ਦੋ ਵਾਰ ਟੈਂਡਰ ਲੱਗ ਕੇ ਵੀ ਖਤਮ ਹੋ ਲਿਆ, ਇਹ ਜਿਹੜਾ ਪੀਏਪੀ ਰੋਡ ਹੈ, ਪੀਏਪੀ ਦਾ ਜਿਹੜਾ ਚੌਂਕ ਹੈ, ਉੱਥੋਂ ਜੇ ਕਿਸੇ ਨੇ ਅੰਮ੍ਰਿਤਸਰ ਨੂੰ ਜਾਣਾ ਤਾਂ ਘੁੰਮ ਕੇ ਜਾਣਾ ਪੈਂਦਾ, ਉਹਦੇ ਪਰ ਚੜ੍ਹਨੇ ਦੀ ਬੜੀ ਸਮੱਸਿਆ ਹੈ। ਉਹਦੇ ਵਾਸਤੇ ਮੈਂ ਹੁਣ ਇੱਕ ਮਨਜ਼ੂਰ ਕਰਾਇਆ, ਉੱਥੇ ਤੇ ਸਿੱਧਾ ਉੱਪਰ ਚੜ੍ਹ ਕੇ ਜਿਹੜਾ ਤੁਸੀਂ ਅੰਮ੍ਰਿਤਸਰ ਨੂੰ ਰੋਡ ਫੜ ਸਕਦੇ ਹੋ। ਉੱਥੇ ਪੈਦਲ ਚੜ੍ਹ ਦਾ ਵੀ ਇੰਤਜ਼ਾਮ ਕਰਾਂਗੇ, ਪੌੜੀਆਂ ਦਾ ਵੀ ਇੰਤਜ਼ਾਮ ਕਰਾਂਗੇ ਤੇ ਨਾਲ ਨਾਲ ਰੈਂਪ ਬਣ ਕੇ ਤੁਸੀਂ ਉੱਥੇ ਤੇ ਸਿੱਧਾ ਚੜ੍ਹ ਜਾਓਗੇ। ਉਹਦੀ ਜਿਹੜੀ ਹੈ ਉਹ ਆਹ ਮੇਰੇ ਕੋਲ ਐਸਟੀਮੇਟ ਦੀ ਕਾਪੀ ਹੈਗੀ ਹੈ। ਤੇ ਹੁਣ ਮੈਂ ਚੇਅਰਮੈਨ ਨੂੰ ਤੇ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਦੋ ਤਰੀਕ ਨੂੰ ਦਿੱਲੀ ਸੱਦਿਆ। ਚੇਅਰਮੈਨ ਜਿਹੜਾ ਪੂਰੇ ਇੰਡੀਆ ਦਾ ਚੇਅਰਮੈਨ ਹੈ, ਯਾਦਵ ਸਾਹਿਬ ਹੈ, ਤੇ ਨਾਲ ਨਾਲ ਇੱਥੇ ਦਾ ਚੀਫ ਸੈਕਟਰੀ ਤੇ ਇੱਥੇ ਦੇ ਸੰਬੰਧਿਤ ਸੈਕਟਰੀ ਸਾਹਿਬਾਨ, ਹਾਲਾਂਕਿ ਲੈਂਡ ਪੂਲਿੰਗ ਪਾਲਿਸੀ ਬਾਰੇ ਵੀ ਸੱਦੇ ਹੈ, ਲੇਕਿਨ ਨਾਲ ਨਾਲ ਜਲੰਧਰ ਦੀਆਂ ਸਮੱਸਿਆਵਾਂ ਖਾਸ ਤੌਰ ਤੇ ਆ। ਪਹਿਲਾਂ ਮੈਂ ਲੱਗ ਕੇ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਐਸਟੀਮੇਟ ਤਿਆਰ ਕਰਾ ਲਿਆ, ਜਿਹਦੇ ਵਿੱਚ ਤਿਰਾਸੀ ਕਰੋੜ ਰੁਪਈਆ ਸੜਕ ਦੀ ਦੁਬਾਰੇ ਤੇ ਉਹਦੇ ਤੇ ਲੇਅਰ ਪਾ ਕੇ ਉਹਨੂੰ ਪੱਧਰਾ ਔਰ ਸਹੀ ਤਰੀਕਾ ਕਰਨਾ। ਉਸ ਤੋਂ ਬਾਅਦ ਸਾਢੇ ਚਾਰ ਕਰੋੜ ਰੁਪਈਆ ਉਹਦੀ ਜਿਹੜੀ ਕਨੈਕਟੀਵਿਟੀ ਹੈ ਔਰ ਉਹਦੇ ਜਿਹੜੀਆਂ ਖਰਾਬ ਹੋਈ ਹੈ ਵਿਆ ਕੰਮ, ਉਹਨੂੰ ਠੀਕ ਕਰਨ ਵਾਸਤੇ ਸਰਵਿਸ ਰੋਡ ਦਾ। ਫਿਰ ਜਿਹੜਾ ਰੋਡ ਦੇ ਆਲੇ ਦੁਆਲੇ ਫਰਨੀਚਰ ਲੱਗਿਆ ਹੁੰਦਾ, ਉਹਨਾਂ ਵਾਸਤੇ ਸੱਤ ਕਰੋੜ ਰੁਪਈਆ। ਫਿਰ ਜਿਹੜਾ ਬਾਈਕ ਵਾਸਤੇ ਜਾਂ ਨਾਲ ਤੁਰਨੇ ਵਾਸਤੇ ਫੁੱਟ ਪੈਦਲ ਚੱਲਣ ਵਾਸਤੇ ਹੈ, ਉਹਨਾਂ ਵਾਸਤੇ ਪੌਣੇ ਚਾਰ ਕਰੋੜ ਰੁਪਈਆ, ਤਿੰਨ ਕਰੋੜ ਬਿਆਸੀ ਲੱਖ। ਤੇ ਪਾਣੀ ਦਾ ਨਿਕਾਸ, ਸੀਵਰੇਜ ਸਿਸਟਮ, ਇਹ ਜਿਹੜੀ ਇੱਕ ਆਪਣੀ ਡਰੇਨ ਹੈ ਕਾਲਾ ਸੰਘਾ ਡਰੇਨ, ਉਹਦੇ ਵਿੱਚ ਇਹ ਸਾਰਾ ਪਾਣੀ ਪਾ ਦੇਣਾ ਹੈ। ਅਸੀਂ ਅਸੀਂ ਬੜੀ ਮਿਹਨਤ ਕਰਕੇ ਮੈਂ ਆਪ ਸਾਰੀ ਸੜਕ ਪਰ ਇੱਕ ਦਿਨ ਅਸੀਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਘੁੰਮੇ ਤਿੰਨ ਘੰਟੇ, ਤਾਂ ਕਿ ਉਹਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਅਸੀਂ ਸਹੀ ਤਰੀਕੇ ਨਾਲ ਕਰੀਏ। ਇਹ ਸੜਕ ਦੇ ਉੱਪਰ ਅਸੀਂ ਅਗਲੇ ਸਾਲ ਤੁਹਾਨੂੰ ਕਿਤੇ ਪਾਣੀ ਖੜਿਆ ਜਲੰਧਰ 'ਚ ਨਹੀਂ ਮਿਲੇਗਾ। ਅਸੀਂ ਇਹ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਬਣਾਇਆ, ਜਿਹਦਾ ਇੱਕ ਪਾਰਟ ਹੈ ਕਿ ਇਹਦੇ ਇਹਦਾ ਪਾਣੀ ਹੈ ਜਿਹੜਾ ਉਹਦਾ ਨਿਕਾਸ ਕਰਨਾ। ਉਹਦੇ ਵਾਸਤੇ ਸਵਾ ਮੀਟਰ ਦੀ ਬਾਰਾਂ ਸੌ ਐਮ ਐਮ ਦੀ ਇੱਕ ਪਾਈਪ ਸਾਰੇ ਏਰੀਏ ਵਿੱਚ ਪਾ ਕੇ ਅਸੀਂ ਆ ਜਿਹੜੀ ਡਰੇਨ ਜਾ ਰਹੀ ਹੈ ਕਾਲਾ ਸੰਘਾ ਡਰੇਨ, ਉਹਦੇ 'ਚ ਪਾਣੀ ਗੇਰਨਾ। ਇਹ ਅਠੱਤੀ ਕਰੋੜ ਇੱਕੀ ਲੱਖ ਰੁਪਈਆ ਇਹਦੇ ਤੇ ਲੱਗੇਗਾ। ਹਾਈਵੇ ਤੇ ਲਾਈਟਾਂ ਦਾ ਸਿਸਟਮ, ਉਹਦੇ ਤੇ ਲੱਗਣਾ ਹੈ ਬਾਈ ਲੱਖ ਰੁਪਈਆ, ਬਾਈ ਲੱਖ ਸੌਰੀ ਦੋ ਕਰੋੜ ਪੰਦਰਾਂ ਲੱਖ ਇਕਾਹਠ ਹਜ਼ਾਰ ਰੁਪਈਆ। Improvement and widening of P A P ਚੌਂਕ, ਜਿਹੜਾ ਮੈਂ ਤੁਹਾਨੂੰ ਰੈਂਪ ਦੱਸਿਆ ਕਿ ਪੀਏਪੀ ਚੌਂਕ ਦੇ ਵਿੱਚ ਅੰਮ੍ਰਿਤਸਰ ਚੜ੍ਹਨੇ ਨੂੰ ਰੈਂਪ ਬਣਨਾ ਤੇ ਇਹਦੀ ਵਾਈਡਨਿੰਗ ਹੋਣੀ ਹੈ, ਉੱਥੇ ਦੇ ਪੈਦਲ ਚੜ੍ਹਨੇ ਨੂੰ ਇੰਤਜ਼ਾਮ ਹੋਣਾ, ਉਹਦੇ ਤੇ ਚਾਰ ਕਰੋੜ ਅਠਵੰਜਾ ਲੱਖ ਰੁਪਈਆ ਲੱਗਣਾ। ਤੇ ਸ਼ਿਫਟਿੰਗ ਆਫ ਇਲੈਕਟ੍ਰੀਕਲ ਯੂਟਿਲਿਟੀ, ਜਿੰਨੀਆਂ ਜਿਹੜੇ ਖੰਭੇ ਖੁੰਬੇ ਇੱਧਰ ਉੱਧਰ ਸ਼ਿਫਟ ਕਰਨੇ ਪੈਣੇ, ਉਹਨਾਂ ਤੇ ਪੈਸੇ ਲੱਗਣੇ ਆ। ਇਹਦੇ ਤੇ ਟੋਟਲ ਕਾਸਟ ਹੈ ਜਿਹੜੀ ਉਹ ਇੱਕ ਸੌ ਤੇਤੀ ਕਰੋੜ ਤਰਾਨਵੇਂ ਲੱਖ ਰੁਪਈਆ ਲੱਗਣਾ। ਤੇ ਇਹ ਜਿਹੜਾ ਇਹਦੇ ਨਾਲ ਇਸ ਏਰੀਏ ਦੀ ਪੂਰੀ ਕਾਇਆ ਪਲਟ ਹੋ ਜਾਣੀ ਹੈ। ਆਪਾਂ ਨੂੰ ਸੜਕਾਂ ਤੇ ਐਕਸੀਡੈਂਟ ਦੇ ਖਤਰੇ ਖਤਮ, ਸਰਵਿਸ ਰੋਡ ਨੂੰ ਦੁਬਾਰੇ ਸਟਰੈਂਥਨਿੰਗ ਕਰਕੇ ਬਣਾਇਆ ਜਾਣਾ ਤੇ ਨਾਲ ਨਾਲ ਅੰਮ੍ਰਿਤਸਰ ਨੂੰ ਜਾਣ ਵਾਸਤੇ ਸਮੱਸਿਆ ਖਤਮ ਹੋ ਜਾਣੀ ਹੈ ਤੇ ਨਾਲ ਨਾਲ ਪਾਣੀ ਦੀ ਜਿਹੜੀ ਸਮੱਸਿਆ ਉਹ ਖਤਮ ਹੋ ਜਾਣੀ ਹੈ। ਇਹ ਹੈਗਾ ਨੈਸ਼ਨਲ ਹਾਈਵੇ ਦਾ ਕੰਮ। ਦੂਸਰਾ ਜਿਹੜਾ ਮੋਗੇ ਨੂੰ ਨੈਸ਼ਨਲ ਨੈਸ਼ਨਲ ਹਾਈਵੇ ਜਾ ਰਿਹਾ, ਉਹਦੇ ਵਿੱਚ ਅਸੀਂ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਨਵਾਂ ਇੱਕ ਐਸਟੀਮੇਟ ਬਣਾਇਆ। ਉਹਦੇ 'ਚ ਹੰਪ ਹੈ। ਉਹਦੇ 'ਚ ਕੱਲ੍ਹ ਵੀ ਅਸੀਂ ਜਦ ਗਏ ਹਾਂ, ਸਾਰੀ ਸੜਕ ਨੂੰ ਦੁਬਾਰੇ ਦੇਖਿਆ, ਉਹਦੇ ਵਿੱਚ ਜਿਹੜੀ ਸੀਮਿੰਟਡ ਸੜਕ ਬਣੀ ਵੀ ਹੈ ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰਦੀ ਹੈ ਗੱਡੀ ਜਾ ਕੇ, ਤੇ ਗੱਡੀ ਖੜਕਦੀ ਵੀ ਹੈ, ਰੁਕਦੀ ਵੀ ਘੱਟ ਹੈ ਤੇ ਟੋਏ ਵੀ ਹੈ। ਉਹਦੇ ਵਿੱਚ ਅਸੀਂ ਅਗਲੇ ਪੰਜ ਸਾਲ ਦੀ ਮੇਨਟੇਨੈਂਸ ਦਾ ਕੰਮ ਸਰਕਾਰ ਦੇਣ ਜਾ ਰਹੀ ਹੈ। ਸਾਰੀ ਗੱਲ ਤੈਅ ਹੋ ਗਈ ਹੈ। ਦੋ ਤਰੀਕ ਨੂੰ ਮੇਰੀ ਮੀਟਿੰਗ ਹੈ ਉਹਨਾਂ ਦੇ ਨਾਲ। ਉਹਦੇ ਨਾਲ ਜਿੱਥੇ ਪਹਿਲਾਂ ਸਟਰੈਂਥਨਿੰਗ ਔਰ ਉਹਨੂੰ ਠੀਕ ਕਰਨਾ ਤੇ ਫਿਰ ਅਗਲੇ ਪੰਜ ਸਾਲ ਜੇ ਕਿਤੇ ਵੀ ਖਰਾਬ ਹੁੰਦੀ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਉਹ ਇੱਕ ਸੌ ਚੌਂਤੀ ਕਰੋੜ ਰੁਪਈਏ ਦਾ ਕੰਮ ਜਿਹੜਾ ਸਰਕਾਰ ਦੇਣ ਜਾ ਰਹੀ ਹੈ, ਇਹ ਹੈਗਾ ਲੰਬੜਾ ਸ਼ਾਹਕੋਟ ਮੋਗਾ ਰੋਡ, ਲੰਬਾ ਸ਼ਾਹਕੋਟ ਰੋਬਾ, ਇਹਦਾ ਇੱਕ ਸੌ ਲਾਂਬੜਾ ਸ਼ਾਹਕੋਟ ਮੋਗਾ ਰੋਡ, ਇੱਕ ਸੌ ਚੌਂਤੀ ਕਰੋੜ ਰੁਪਏ ਦੀ ਮੇਨਟੇਨੈਂਸ ਹੈ। ਇਹਦੇ ਵਿੱਚ ਲਾਈਟਨਿੰਗ ਹੈ, ਸਟਰੈਂਥਨਿੰਗ ਹੈ, ਇਹਦਾ ਸਾਰਾ ਆਉਣ ਵਾਲੇ ਪੰਜ ਸਾਲ ਦਾ ਇਹਦਾ ਕੰਮ ਹੈ। ਤੇ ਨਾਲ ਨਾਲ ਆਦਮਪੁਰ ਦੇ ਵਿੱਚ ਜਿੱਥੇ ਮਈਆ ਭਗਵਾਨ ਦਾ ਡੇਰਾ ਹੈ, ਉਹਦੇ ਨਾਲ ਪਾਣੀ ਖੜਦਾ, ਉਹ ਵੀ ਨੈਸ਼ਨਲ ਹਾਈਵੇ ਦੇ ਨਾਲ ਗੱਲ ਹੋ ਗਈ ਹੈ ਕਿ ਉਹ ਪਾਣੀ ਨੂੰ ਜਿਹੜਾ ਡਰੇਨ ਦੇ ਵਿੱਚ ਪਾਇਆ ਜਾਏਗਾ। ਇੱਕ ਸਰਦਾਰ ਪ੍ਰਗਟ ਸਿੰਘ ਦੇ ਨਾਲ ਮਿਲ ਕੇ ਜਿਹੜਾ ਕੂਲ ਰੋਡ ਹੈ ਇਹ ਬਣ ਰਿਹਾ, ਇਹਨਾਂ ਨੇ ਨਾਲਾ ਬੰਦ ਕਰਕੇ ਉੱਪਰ ਰੋਡ ਬਣਾਈ ਹੈ। ਇਹਦੀ ਜਿਹੜੀ ਕਨੈਕਟੀਵਿਟੀ ਹੈ, ਜਿਹੜੀ ਨਵਾਂ ਰਿੰਗ ਰੋਡ ਬਣ ਰਿਹਾ ਉਹਦੇ ਨਾਲ ਪ੍ਰਪੋਜ਼ ਨਹੀਂ ਕੀਤੀ ਹੋਈ, ਤੇ ਨੈਸ਼ਨਲ ਹਾਈਵੇ ਦੇ ਨਾਲ ਅਸੀਂ ਗੱਲ ਕਰਕੇ ਇਹਨੂੰ ਉਹਦੇ ਨਾਲ ਕਨੈਕਟ ਕਰ ਰਹੇ ਹਾਂ ਤਾਂ ਕਿ ਇੱਧਰ ਤੇ ਜਾਂ ਜਾਈਏ ਤਾਂ ਨੈਸ਼ਨਲ ਹਾਈਵੇ ਤੇ ਚੜ੍ਹ ਜੇ, ਅਜੇ ਕੁਝ ਹੈ ਨਹੀਂ। ਸੋ ਇਹ ਵੀ ਮੈਨੂੰ ਲੱਗਦਾ ਕੰਮ ਹੈ ਜਿਹੜਾ ਉਹ ਸਾਡਾ ਬੜੀ ਛੇਤੀ ਚੜ੍ਹ ਜਾਏਗਾ।
ਤੇ ਇੱਕ ਬੜਾ ਇੰਪੋਰਟੈਂਟ, ਬੜੀ ਦੇਰ ਤੋਂ ਕੰਮ ਰੁਕਿਆ ਹੋਇਆ, ਉਹ ਐਮਐਲਏ ਸਾਹਿਬ ਬੈਠੇ, ਇਹਨਾਂ ਦਾ ਬੜਾ ਕੰਸਰਨ ਹੈ ਆਦਮਪੁਰ ਦੇ ਵਿੱਚ, ਮੇਰਾ ਵੀ ਕੰਸਰਨ ਹੈ। ਅਸੀਂ ਦੋਨਾਂ ਨੇ ਰਲ ਕੇ ਉਹਦੀ ਗੱਲ ਨੂੰ ਨੈਸ਼ਨਲ ਹਾਈਵੇ ਦੇ ਨਾਲ ਟੇਕ ਟੇਕ ਓਵਰ ਕਰਿਆ। ਅਖੀਰ 'ਚ ਗੱਲ ਇਹ ਨਿਕਲੀ ਕਿ ਪੰਜਾਬ ਸਰਕਾਰ ਕੋਲ ਕੰਮ ਹੈ ਤੇ ਪੰਜਾਬ ਸਰਕਾਰ ਉਹਦਾ ਕੰਮ ਨਹੀਂ ਕਰਾ ਰਹੀ। ਜਿਹਨੂੰ ਟੈਂਡਰ ਦਿੱਤਾ ਹੋਇਆ ਸੀ, ਉਹ ਟੈਂਡਰ ਲੈਪਸ ਹੋ ਗਿਆ ਤੇ ਹੁਣ ਉਹ ਉਹਨਾਂ ਰੇਟਾਂ ਤੇ ਕੰਮ ਕਰਨ ਨੂੰ ਤਿਆਰ ਨਹੀਂ। ਐਸੀ ਪਿਛਲੇ ਛੇ ਮਹੀਨੇ ਤੋਂ ਰੌਲਾ ਪਵਾ ਕੇ ਹੁਣ ਉਹ ਟੈਂਡਰ ਕੈਂਸਲ ਹੋਇਆ ਤੇ ਨਵਾਂ ਟੈਂਡਰ ਲੱਗਣ ਲੱਗਿਆ। ਦੋ ਤਰੀਕ ਨੂੰ ਅਸੀਂ ਦੋਵੇਂ ਧਿਰਾਂ ਦਿੱਲੀ ਬੁਲਾਈਆਂ, ਨੈਸ਼ਨਲ ਹਾਈਵੇ ਵੀ ਤੇ ਸਟੇਟ ਦੀ ਜਿਹੜੀ ਡਿਪਾਰਟਮੈਂਟ ਹੈ, ਇਹ ਦੋਵੇਂ ਧਿਰਾਂ ਨੂੰ ਦਿੱਲੀ ਬੁਲਾ ਕੇ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਸਟੇਟ ਤੋਂ ਸੈਂਟਰ ਕੋਲ ਚਲੇ ਜਾਵੇ। ਸਟੇਟ ਵਾਲਿਆਂ ਨੇ ਕੰਮ ਨਹੀਂ ਕਰਨਾ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ, ਇਹ ਉਹ ਜਿਹੜੀ ਉਸ ਤੋਂ ਅਗਲੀ ਜਗ੍ਹਾ ਹੈ ਉਹ ਅਕਵਾਇਰ ਕਰਕੇ ਨਹੀਂ ਦੇ ਰਹੇ। ਸੋ ਅਫਸਰਾਂ ਦੀ ਦੋ ਤਰੀਕ ਨੂੰ ਮੀਟਿੰਗ ਬੁਲਾਈ ਹੈ। ਇਹ ਵੀ ਮੈਂ ਜਿਹੜਾ ਅਸੀਂ ਦੋਨੋਂ ਜਣੇ ਰਲ ਕੇ ਬੜੀ ਛੇਤੀ ਜਿਹੜਾ ਆਦਮਪੁਰ ਦਾ ਪੁਲ ਦਾ ਕੰਮ ਰੁਕਿਆ ਹੋਇਆ, ਉਹਨੂੰ ਅਸੀਂ ਟੇਕ ਅਪ ਕੀਤਾ ਤੇ ਇਸ ਨੂੰ ਅਸੀਂ ਅੱਗੇ ਚੜ੍ਹਾਵਾਂਗੇ। ਸੋ ਅੱਜ ਅਸੀਂ ਇਹ ਤਿੰਨ ਡਿਪਾਰਟਮੈਂਟਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ, ਬਾਕੀ ਡਿਪਾਰਟਮੈਂਟਾਂ ਬਾਰੇ ਕਿਸੇ ਦਿਨ ਫੇਰ ਕਰਾਂਗੇ। ਤੇ ਮੈਂ ਧੰਨਵਾਦੀ ਹਾਂ ਸਾਰੇ ਐਮਐਲਏ ਸਾਹਿਬਾਨ ਦਾ, ਜਿਨ੍ਹਾਂ ਨੇ ਸੰਸਦ ਰਤਨ ਮਿਲਣ ਤੇ ਮੈਨੂੰ ਵੀ ਵਧਾਈ ਦਿੱਤੀ ਹੈ, ਲੋਕਾਂ ਨੂੰ ਵੀ ਵਧਾਈ ਦਿੱਤੀ ਹੈ, ਤੇ ਮੈਂ ਫੇਰ ਲੋਕਾਂ ਨੂੰ ਇੱਕ ਵਾਰ ਇਸ ਬਾਰੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕਿੰਨਾ ਰੁਪਈਆ ਟੋਟਲ?
ਪੱਤਰਕਾਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਜਲੰਧਰ ਹਲਕਾ ਦੇ ਸਾਰੇ ਵੋਟਰਾਂ ਨੂੰ, ਸਾਰੇ ਵਾਸੀਆਂ ਨੂੰ ਧੰਨਵਾਦ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਤੇ ਤਾਂ ਜਿਹੜਾ ਜਾ ਕੇ ਆਪਾਂ ਨੂੰ ਪਹਿਲੀ ਵਾਰ ਪੰਜਾਬ ਦੇ ਵਿੱਚ ਕਿਸੇ ਐਮਪੀ ਨੂੰ ਆਜ਼ਾਦੀ ਤੋਂ ਬਾਅਦ ਸੰਸਦ ਰਤਨ ਦੇ ਅਵਾਰਡ ਦੇ ਨਾਲ ਨਵਾਜਿਆ ਗਿਆ। ਇਹ ਮੈਨੂੰ ਨਹੀਂ ਮਿਲਿਆ ਅਵਾਰਡ, ਇਹ ਜਲੰਧਰ ਦੇ ਹਰ ਵੋਟਰ ਦਾ ਅਵਾਰਡ ਹੈ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਜਲੰਧਰ ਨਿਵਾਸੀਆਂ ਵਾਸਤੇ ਇਹ ਅਵਾਰਡ ਲੈ ਕੇ ਦੇ ਸਕਿਆ। ਬਹੁਤ ਸਾਰੇ ਜਲੰਧਰ ਦੇ ਕੰਮਾਂ ਨੂੰ ਮੈਂ ਪਿਛਲੇ ਜਦ ਤੋਂ ਮੇਰੀ ਚੋਣ ਹੋਈ ਹੈ ਤਦ ਤੋਂ ਲੱਗਿਆ ਹੋਇਆ ਤੇ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਨੂੰ ਜਿਹੜੀ ਹੈ ਸਫਲਤਾ ਮਿਲੀ ਹੈ। ਮੈਂ ਅੱਜ ਸਿਰਫ ਤਿੰਨ ਗੱਲਾਂ ਬਾਰੇ ਗੱਲ ਕਰਾਂਗਾ, ਇੱਕ ਏਅਰਪੋਰਟ ਬਾਰੇ, ਦੂਸਰਾ ਰੇਲਵੇ।